ਮੇਰਾ ਕੋਈ ਰੋਟੀ ਨਹੀਂ, ਕੋਈ ਪਾਣੀ, ਮੈਂ ਬਾਤੇ ਦੇ ਖਾਂਦੇ। ਲੱਤਾਂ ਟੁੱਟੀਆਂ, ਲੱਤ ਟੁੱਟਿਆ।
ਬਿਠਾਓ ਮਾਈ, ਬਿਠਾਓ ਦੇ।
ਬੈਠ ਜਾਓ, ਬੈਠ ਕੇ ਗੱਲ, ਬੈਠ ਕੇ ਗੱਲ ਕਰ ਲਓ, ਬੈਠ ਕੇ, ਬੈਠ ਜਾਓ,
ਮੇਰੇ ਪੰਜ ਟੁੱਟਿਆ,
ਬੈਠੋ।
ਬੈਠ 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 ਜਾਓ, ਕੋਈ
ਲੱਤਾਂ ਟੁੱਟੀਆਂ, ਲੱਤ ਟੁੱਟਾ।
ਬੈਠੋ, ਆਰਾਮ ਨਾਲ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਂ ਗੁਰਦੇਵ ਕੌਰ ਵਾ। ਇਹ ਸਾਰੇ ਪਿੰਡ ਦੀ ਮੈਂ ਮਾਲਕ ਸੀ। ਹਾਂਜੀ, ਪੰਜ ਪੰਜ ਮਾਲਿਆ ਛੱਜੂ ਨੂੰ ਸਾਰੀ ਲਿਆ ਕੇ ਸੈਨਪੁਰ ਵਸਾਇਆ, ਕੋਈ ਕਿਤੇ ਵਸਾਇਆ। ਬਾਕੀ ਛੱਜੂ ਨੇ ਸਾਰੀ ਜ਼ਮੀਨ ਅਸੀਂ ਦਾਨ ਕੀਤੀ, ਉਹਨੇ ਵੇਚ ਦਿੱਤੀਆਂ ਗਾ, ਕਲੋਨੀਆਂ ਪਾਤੀਆਂ। ਹੁਣ ਸਾਨੂੰ ਇਸ ਪਿੰਡ 'ਚ ਟਿਕਣਾ ਨਹੀਂ ਭਾਰੀ। ਆਦਮੀ ਮੇਰਾ ਮਾਰ ਦਿੱਤਾ, ਪੁੱਤ ਮੇਰਾ ਮਾਰ ਦਿੱਤਾ, ਨੂੰਹ ਕਿਤੇ, ਮੈਂ ਕਿਤੇ, ਦੂਆ ਪੁੱਤ ਕਿਤੇ। ਹੈਂ, ਸਾਨੂੰ ਇਹ ਪਿੰਡ 'ਚ ਵੀ।
ਇਹ ਕਿਹਨੇ ਕੀਤਾ ਸਾਰਾ ਕੁਝ ਤੁਹਾਡੇ ਨਾਲ?
ਹਾਂਜੀ, ਇਹ ਕੀ ਪਤਾ, ਇੱਥੇ ਨਸ਼ੇ ਪੱਤੇ ਵਾਲੇ ਬਹੁਤ।
ਇਹ ਕਿਹਨੇ ਕੀਤਾ?
ਇੱਕ ਤਾਂ ਮੇਰੇ ਜੇਠ ਦਾ ਪੋਤਾ, ਉਹਦੇ ਨਾਲ ਬੰਦੇ ਆ ਭਾਗੋਵਾਲ ਦੇ, ਫੈਨਪੁਰ ਦੇ ਆ, ਉਹਨਾਂ ਦੇ ਨਾਲ ਮੱਜੀ ਚ ਆ, ਉਹਦੇ ਨਾਲ ਸਾਰੀ ਦੁਨੀਆ। ਇੱਥੇ ਨਸ਼ਾ ਬਹੁਤ ਵੱਧ ਗਿਆ। ਪਿੰਡ ਦੇ ਜਵਾਨ ਜਵਾਨ ਮੁੰਡੇ ਮਖਾ ਪਾਤੇ।
ਸਰਕਾਰ ਤਾਂ ਕਹਿੰਦੀ ਨਸ਼ੇ ਹੈ ਹੀ ਨਹੀਂ ਪੰਜਾਬ ਦੇ ਵਿੱਚ।
ਇੱਥੇ ਤਾਂ ਬਹੁਤ ਵਾ ਜੀ।
ਕੌਣ ਕੌਣ ਦਿੰਦਾ ਨਸ਼ੇ ਇੱਥੇ ਦਾ?
ਇੱਥੇ ਜੀ ਬਸ ਮਹਿਕੀ ਇੱਥੇ ਸ਼ਰਾਬ, ਤਮਾਕੂ, ਬੀੜੀ। ਬਾਹਰਲੀ ਪਿੰਡੀ ਹੈ ਨਹੀਂ ਜੀ, ਬਾਹਰਲੀ ਪਿੰਡੀ ਹੈ ਨਹੀਂ। ਜੰਡਿਆਲੇ ਚੱਲ ਜਾ, ਇੱਧਰ ਦੂਏ ਪਿੰਡਾਂ ਦਾ ਜਿਹੜਾ ਉਧਰ ਨਸ਼ਾ ਹੈ ਨਹੀਂ, ਉਧਰ ਨਹੀਂ। ਨਹੀਂ ਦੇਖੋ, ਮਹਾਰਾਜ ਦਾ ਬਾਣਾ ਪਾਇਆ, ਉਧਰ ਨਸ਼ਾ ਹੈ ਨਹੀਂ। ਐਦਾਂ ਬੀੜੀ ਨਹੀਂ ਦਿਸਣੀ, ਐਦਾਂ ਸਮੈਕ ਨਹੀਂ, ਕੋਈ ਤਮਾਕੂ ਦਾ ਕੁਛ ਨਹੀਂ।
ਨਹੀਂ, ਇੱਥੇ ਤੁਹਾਡੇ ਬੇਟੇ ਨੂੰ ਬੇਟੇ ਨੂੰ ਮਾਰਿਆ ਕਿਸੇ ਨੇ?
ਬੇਟੇ ਨੂੰ ਮਾਰਿਆ।
ਕਿੰਨੇ ਬੱਚੇ ਤੁਹਾਡੇ?
ਮੇਰੇ ਮੇਰੇ ਬੱਚੇ ਦੋ ਸੀ, ਚਾਰ ਕੁੜੀਆਂ ਸੀ, ਇੱਕ ਕੁੜੀ ਮਰ ਗਈ, ਪੰਜਾਂ ਕੁੜੀਆਂ ਦੇ ਮੇਰੇ ਬੱਚੇ ਛੋਟੇ ਹੋਏ, ਬੁੱਢੇ ਬਾਰੇ।
ਦੋ ਦੋ ਬੇਟੇ ਤੁਹਾਡੇ? ਹਾਂਜੀ, ਦੋ ਸੀਗੇ, ਇੱਕ ਇੱਕ ਮਾਰ
ਦੋ ਸੀਗੇ, ਇੱਕ ਮਾਰ ਦਿੱਤਾ। ਹਾਂਜੀ, ਇੱਕ ਮਾਰ ਦਿੱਤਾ। ਮੈਂ ਉਹ ਕੁੜੀਆਂ ਦੇ ਲੁਕੋ ਕੇ ਬੜਾ ਰੱਖਿਆ। ਇੱਥੇ ਆਉਂਦੇ, ਇੱਥੇ ਉਹਨੂੰ ਵੀ ਮਾਰਨੇ ਨੂੰ ਕਰਦੇ
ਉਹਨੂੰ ਮਾਰਿਆ ਕਿਉਂ ਉਹਨਾਂ ਨੇ?
ਹੈ।
ਮਾਰਿਆ ਕਿਉਂ ਤੁਹਾਡੇ ਬੇਟੇ ਨੂੰ?
ਬੇਟੇ ਨੂੰ ਮਾਰਿਆ, ਉਹਦੇ ਕੋਲ ਜੀ ਮੈਂ ਕਿਹਾ ਪੈਸੇ ਮੰਗਦੇ, ਦਾਣਿਆਂ ਦੇ ਦੋ ਟੈਂਕੀਆਂ ਲੈ ਗਏ, ਦਾਣਿਆਂ ਨੇ ਕੱਢ ਕੇ ਗਹਿਣੇ ਲੈ ਗਏ, ਭਾਂਡੇ ਲੈ ਗਏ, ਸਭ ਕੁਛ ਲੈ ਗਏ। ਮੇਰਾ ਬੇਟਾ ਇਕੱਲਾ ਸੀ, ਕੁੜੀ ਦਾ ਕੇਸ ਕਰਾਇਆ, ਵਹੁਟੀ ਨੂੰ ਪੇਕੇ ਦਾ ਛੱਡਿਆ, ਉਹਨੂੰ ਇਕੱਲਾ ਦੇ ਕੇ ਮਾਰ ਕੇ ਤੁਹਾਡੇ ਕਾਲੀ ਪੱਗ ਪਾਏਗਾ ਕਾਹ ਕੇ ਲੱਤਾਂ ਕੁੱਟ ਕੁੱਟ ਕੇ ਨਸ਼ੇ ਦੇ ਟੀਕੇ ਲਾ ਲਾ। ਹਾਂ ਦੁਨੀਆ ਹਾਂ ਨਾ ਮੇਰਾ ਨੀਲਾ ਕਾਟ, ਨਾ ਮੇਰੇ ਕੋ ਸ਼ਨਾਖਤੀ ਕਾਰਡ, ਨਾ ਮੇਰੇ ਕੋ ਕੁਛ ਵੀ।